ਕਿ Punjab ਦਾ ਕੋਈ ਵਾਲੀ ਵਾਰਸ ਨਹੀਂ ਰਿਹਾ। ਆ ਜਿਹੜਾ ਪਾਣੀਆਂ ਦਾ ਮਸਲਾ ਚੱਲ ਰਿਹਾ, ਇਹ ਪਾਣੀਆਂ ਦੇ ਮਸਲੇ ਲਈ ਮਾਲ ਸਾਡੇ ਡੈਮਾਂ ਤੇ ਸਾਡੀ ਪਰਮਾਨੈਂਟ ਮੈਂਬਰਸ਼ਿਪ ਸੀ, ਸਾਡੀ ਉਹ ਖੋਹ ਲਈ। Punjab ਦੀ ਇੱਕ ਚਿੱਠੀ ਕੇਂਦਰ ਸਰਕਾਰ ਕੋਲ ਨਹੀਂ ਪਹੁੰਚੀ, Punjab ਦਾ ਵਜ਼ੀਰ ਨਹੀਂ ਗਿਆ, ਮੰਤਰੀ ਨਹੀਂ ਗਿਆ, ਸੈਕਟਰੀ ਨਹੀਂ ਗਿਆ ਕਿ ਸਾਡੇ ਨਾਲ ਧੱਕਾ ਕਿਉਂ ਕਰਦੇ ਹੋ। ਚੰਡੀਗੜ੍ਹ ਦਾ ਹਿੱਸਾ ਖੋਹ ਕੇ ਲਿਜਾਣ ਲੱਗੇ, ਕੋਈ ਬੋਲਿਆ ਨਹੀਂ। ਚੰਡੀਗੜ੍ਹ ਵਿੱਚੋਂ ਮੁਲਾਜ਼ਮ ਖੋਹ ਲਏ, ਕੋਈ ਬੋਲਿਆ ਨਹੀਂ। Punjab ਲਾਵਾਰਸ ਹੋਇਆ ਪਿਆ, ਵਾਲੀ ਵਾਰਸੇ ਕੋਈ ਨਹੀਂ। ਆ ਜਿਹੜੀ ਹਿੰਮਤ ਪਈ, ਭਾਵੇਂ ਕੱਲ ਪਰਸੋਂ ਸਰਬ ਪਾਰਟੀ ਮੀਟਿੰਗ ਬੁਲਾਈ, ਪਰ ਸਰਬ ਪਾਰਟੀ ਮੀਟਿੰਗ ਬੁਲਾਈ, ਚਲੋ ਚੰਗਾ ਕੀਤਾ, ਪਰ ਉਹ ਤੋਂ ਪਹਿਲਾਂ ਚਾਰ ਹਜ਼ਾਰ ਕਿਊਸਕ ਪਾਣੀ ਇਹੀ ਸਰਕਾਰ ਸਾਡੀ Punjab ਦੀ ਕੁਝ ਦਿਨ ਪਹਿਲਾਂ ਦੇ ਕੇ ਹਟੀ। ਆ ਤਾਂ ਪਿੱਛੋਂ ਮੈਂ ਧੰਨਵਾਦ ਕਰਨਾ ਕੁਝ ਅਫਸਰਾਂ ਦਾ ਜਿਨ੍ਹਾਂ ਨੇ ਜਗਾਇਆ ਇਸ ਸਰਕਾਰ ਨੂੰ। ਚਲੋ ਜਾਗੀ, ਦੇਰ ਆਏ ਦਰੁਸਤ ਆਏ। ਤੇ ਜਾਗਣ ਤੋਂ ਬਾਅਦ ਅੱਜ ਜੋ Punjab ਇਕੱਠਾ ਹੋਇਆ, ਕਾਸ਼ ਜੇ ਉਸ ਦਿਨ ਇਕੱਠਾ ਹੋ ਜਾਂਦਾ ਜਿਸ ਦਿਨ ਸਥਾਈ ਮੈਂਬਰਸ਼ਿਪ ਖੋਹੀ ਸੀ, ਤਾਂ ਸ਼ਾਇਦ ਇਹ ਹਿੰਮਤ ਨਾ ਪੈਂਦੀ ਪਚਾਸੀ ਹਜ਼ਾਰ ਪਚਾਸੀ ਸੌ ਕਿਊਸਕ ਪਾਣੀ ਖੋਹਣ ਦੀ। ਜੇ ਚੰਡੀਗੜ੍ਹ ਦੇ ਇਲਾਕੇ ਖੋਹਣ ਵੇਲੇ ਇਕੱਠਾ ਹੁੰਦਾ Punjab ਤਾਂ ਹਿੰਮਤ ਨਹੀਂ ਸੀ ਪੈਣੀ। ਸਾਡੇ ਪਾਣੀਆਂ ਤੇ ਡਾਕੇ, ਸਾਡੀ ਰਾਜਧਾਨੀ ਤੇ ਡਾਕੇ, ਸਾਡੇ ਇਲਾਕਿਆਂ ਤੇ ਡਾਕੇ। ਸੋ ਇਸ ਕਰਕੇ ਲੋੜ ਮਹਿਸੂਸ ਹੋ ਰਹੀ ਆ ਕਿ Punjab ਦਾ ਕੋਈ ਵਾਲੀ ਵਾਰਸ ਹੋਵੇ, Punjab ਦਾ ਕੋਈ ਦਰਦ ਸੁਣਾਉਣ ਵਾਲਾ ਹੋਵੇ। ਬਹੁਤ ਕੁਝ ਹੋ ਸਕਦਾ ਸਰਕਾਰਾਂ ਵਿੱਚ ਰਹਿ ਕੇ, ਜੇ ਜੁਰਤ ਹੋਵੇ, ਜੇ ਹਿੰਮਤ ਹੋਵੇ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਆ ਕਹਿੰਦੇ ਆ ਨਰਿੰਦਰ ਮੋਦੀ ਦੇ ਸਾਹਮਣੇ ਕੋਈ ਬੋਲ ਨਹੀਂ ਸਕਦਾ। ਮੈਂ ਸ਼ੇਖੀ ਨਹੀਂ ਮਾਰਦਾ, ਮੈਂ ਪਰਮਾਤਮਾ ਨੂੰ ਡਰ ਕੇ ਕਹਿਣਾ, ਜੇ ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਇੱਥੋਂ ਨਾ ਭੇਜਦੇ, ਅੱਜ ਤੁਸੀਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੋਣਾ। ਦੋ ਹਜ਼ਾਰ ਚੌਦਾਂ ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਲੈ ਕੇ ਆ ਰਹੇ ਸੀ, ਮੈਂ ਮੋਦੀ ਸਾਹਿਬ ਦੇ ਸਾਹਮਣੇ ਗਲ ਪੈ ਗਿਆ ਵਜ਼ੀਰ ਦੇ। ਮੈਨੂੰ ਕਹਿੰਦੇ ਅਮੈਂਡਮੈਂਟ ਵਾਪਸ ਲਓ, ਸਰਕਾਰ ਦਾ ਐਮਪੀ ਅਮੈਂਡਮੈਂਟ ਨਹੀਂ ਪਾ ਸਕਦਾ। ਆ ਆਲੀ ਸਾਹਿਬ ਤੇ ਝੁੰਦਾ ਸਾਹਿਬ ਬੈਠੇ ਨੇ ਐਮਐਲਏ, ਇਹਨਾਂ ਨੂੰ ਪਤਾ ਰੂਲਿੰਗ ਪਾਰਟੀ ਦਾ ਐਮਐਲਏ ਪਾ ਨਹੀਂ ਸਕਦਾ। ਮੈਂ ਪਾਤੀ। ਬਾਦਲ ਸਾਹਿਬ ਦਾ ਫੋਨ ਆਇਆ, ਸੁਖਬੀਰ ਜੀ ਦਾ ਆਇਆ, ਮੈਂ ਮੈਂ ਨਹੀਂ ਵਾਪਸ ਲੈਂਦਾ। ਆਖਿਰ ਮੈਂ ਵਾਪਸ ਨਾ ਲਈ, ਬਿੱਲ ਵਾਪਸ ਲੈਣਾ ਪੈ ਗਿਆ। ਆ ਨੈਸ਼ਨਲ ਵਾਟਰ ਟ੍ਰਿਬਿਊਨਲ ਲਿਆਉਣ ਲੱਗੇ ਸੀ, ਲੋਕ ਸਭਾ 'ਚ ਪਾਸ ਕਰਤਾ ਆ ਪਿੱਛੇ ਜੇ ਉੱਨੀ ਦੇ ਵਿੱਚ, ਤੇ ਅਸੀਂ ਅੜ ਗਏ, ਜਾ ਕੇ ਰਾਜ ਸਭਾ ਦੇ ਵਿੱਚ ਜਾ ਕੇ ਰੋਕਿਆ। ਸੋ ਮੇਰਾ ਮਤਲਬ ਆਹੀ ਰਵੀਰੋ ਜਿਹਦੇ ਸਾਹਮਣੇ ਕੋਈ ਬੋਲਣ ਦੀ ਹਿੰਮਤ ਨਹੀਂ ਸੀ ਕਰਦਾ, ਉਸੇ ਵੀਰ ਨੂੰ ਟੈਲੀਫੋਨ ਕਰਕੇ ਇਸੇ ਇਲਾਕੇ ਦੇ ਮੁੰਡੇ ਨਹਿਰ ਦੇ ਕੰਢੇ ਤੇ ਲਿਜਾ ਕੇ ਮਾਰਨ ਲੱਗੇ ਸੀ। ਇੱਕੇ ਟੈਲੀਫੋਨ ਮੈਂ ਕੀਤਾ ਸੀ, ਮੈਂ ਕਿਹਾ ਤੈਨੂੰ ਇਸੇ ਨਹਿਰ ਦੇ ਵਿੱਚ ਡੋਬ ਦੂੰਗਾ ਜੇ ਮੁੰਡੇ ਮੁੜ ਕੇ ਥਾਣੇ ਨਾ ਪਹੁੰਚਾਏ। ਵਾਪਸ ਲਿਆਣ ਕੇ ਥਾਣੇ ਪਹੁੰਚਾਏ। ਅੱਜ ਉਹਨਾਂ ਤੇ ਇੱਕ ਦਾ ਸ਼ਹੀਦ ਹੋ ਗਿਆ, ਅੱਜ ਇੱਕ ਅਮਰੀਕਾ 'ਚ। ਸੋ ਮੇਰਾ ਮਤਲਬ ਇਹ ਆ, ਜੇ ਰਾਜ ਸ਼ਕਤੀ ਲੋਕਾਂ ਲਈ ਵਰਤੀ ਜਾਵੇ ਤਾਂ ਬਹੁਤ ਕੁਝ ਸਵਾਰਿਆ ਜਾ ਸਕਦਾ। ਅੱਜ ਲੋੜ ਹੈ ਇੱਕ ਐਸਾ ਤਾਕਤਵਰ ਅਕਾਲੀ ਦਲ ਬਣਾਉਣ ਦੀ, ਐਸੀ ਪੰਥ ਦੀ ਇੱਕ ਜਥੇਬੰਦੀ ਬਣਾਉਣ ਦੀ ਜਿਹੜੀ ਨਾ ਭੈ ਚ ਆਵੇ, ਨਾ ਲਾਲਚ ਚ ਆਵੇ, ਜਿਹੜੀ ਜੁਰਤ ਦੇ ਨਾਲ ਪੰਜਾਬੀਆਂ ਦੀ ਆਵਾਜ਼ ਬਣ ਸਕੇ। ਜਿਸ ਤਰ੍ਹਾਂ ਦੀ ਤਵੱਕੋ, ਜਿਸ ਤਰ੍ਹਾਂ ਦੀ ਆਸ Punjab ਦੇ ਲੋਕ ਅਕਾਲੀਆਂ ਤੇ ਕਰਦੇ ਨੇ, ਉਸ ਤਰ੍ਹਾਂ ਦੀ ਆਸ ਤਵੱਕੋ ਨੂੰ ਪੂਰਾ ਕਰਨ ਲਈ ਮਾਨਯੋਗ ਸਿੰਘ ਸਾਹਿਬਾਨਾਂ ਨੇ ਇਹ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਲਾਈ ਕਿ ਤੁਸੀਂ ਪਿੰਡ ਪਿੰਡ ਜਾ ਕੇ ਭਰਤੀ ਕਰੋ ਤੇ ਨਵਾਂ ਅਕਾਲੀ ਦਲ ਹੋਵੇ, ਔਰ ਅਕਾਲੀ ਦਲ ਐਸਾ ਹੋਵੇ ਜਿਹੜੇ ਦੋਸ਼, ਕਮੀਆਂ, ਖਾਮੀਆਂ ਅਕਾਲੀਆਂ 'ਚ ਰਹੀਆਂ ਨੇ ਕਿ ਇੱਕੋ ਪ੍ਰਧਾਨ ਅਕਾਲੀ ਦਲ ਦਾ, ਉਹੀ ਐਸਜੀਪੀਸੀ ਚਲਾਵੇ, ਉਹੀ ਸਰਕਾਰ ਦਾ ਮੁੱਖ ਮੰਤਰੀ ਹੋਵੇ, ਤਾਂ ਫਿਰ ਕਿਵੇਂ ਗੱਲ ਚੱਲੇਗੀ?